ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਅਸੀਂ ਤੁਹਾਨੂੰ ਮਿਕਸ ਫੈਬਰਿਕ ਦੀ ਦਵਾਂਗੇ। ਸਾਰੇ ਸ਼ਾਪ ਤੇ ਜਿਹੜੇ ਸਾਡੇ ਕੋਲ ਸੂਟ ਪਏ ਨੇ, ਬੁਕਿੰਗ ਕੀਤੀ ਹੁੰਦੀ ਆ, ਸਾਡੇ ਸੂਟ ਹੋਲਡ ਤੇ ਰੱਖ ਲਓ, ਅਸੀਂ ਪੇਮੈਂਟ ਕਰਵਾਉਂਦੇ ਆ, ਤਾਂ ਫਿਰ ਉਹ ਅਸੀਂ ਵੀ ਉਹ ਨੰਬਰ ਲਿਖ ਕੇ ਸਾਈਡ ਤੇ ਰੱਖ ਦਿੰਦੇ ਹਾਂ। ਅੱਜ ਅਸੀਂ ਕਾਫੀ ਸਾਰੇ ਜਿਹੜੇ ਸਾਡੀ ਸ਼ਾਪ ਤੇ ਬਾਕਸ ਆ, ਉਹਨਾਂ ਦੇ ਵਿੱਚੋਂ ਦੇਖਿਆ, ਨੰਬਰ ਮਿਲਾ ਮਿਲਾ ਕਾਲ ਵੀ ਕੀਤੀ ਹੈ, ਮੈਸੇਜ ਵੀ ਕੀਤਾ, ਕਹਿੰਦੇ ਹੁਣ ਤਾਂ ਟਾਈਮ ਹੋ ਗਿਆ ਜੀ, ਹੁਣ ਨਹੀਂ ਲੈਣੇ। ਮਤਲਬ ਕਿ ਤਾਂ ਕਰਕੇ ਅਸੀਂ ਪਹਿਲਾਂ ਤਾਂ ਹੀ ਨਹੀਂ ਰੱਖਦੇ ਹੈਗੇ। ਇੱਦਾਂ ਹੋ ਜਾਂਦਾ ਕਿ ਕਈ ਵਾਰੀ ਜਿੱਦਾਂ ਕੋਈ ਕਾਫੀ ਸੂਟ ਲੈਣ ਵਾਲਾ ਕਲਾਇੰਟ ਆ, ਫਿਰ ਉਹਨਾਂ ਦੇ ਸਾਨੂੰ ਰੱਖਣੇ ਵੀ ਪੈਂਦੇ ਆ, ਇੰਨਾ ਕੁ ਵਿਸ਼ਵਾਸ ਤਾਂ ਕਰਨਾ ਪੈਂਦਾ ਏ। ਪਰ ਫਿਰ ਵੀ ਜੇ ਇੱਦਾਂ ਪੇਮੈਂਟ ਆਉਂਦੀ ਨਹੀਂ ਆ, ਤੇ ਫਿਰ ਅਸੀਂ ਵੀ ਨਹੀਂ ਵਾਰ-ਵਾਰ ਨੰਬਰ ਚੈੱਕ ਕਰਦੇ ਕਿ ਕਿਹਨਾਂ ਦੀ ਰਹਿ ਗਈ ਪੇਮੈਂਟ, ਕਿਹਨਾਂ ਦੀ ਨਹੀਂ ਆਈ। ਅੱਜ ਤੁਹਾਨੂੰ ਉਹ ਵਾਲੇ ਸੂਟ ਦੇ ਰਹੇ ਹਾਂ ਅਸੀਂ ਜਿਹੜੇ ਸਾਡੇ ਹੋਲਡ ਤੇ ਪਏ ਸੀਗੇ ਸਾਰੇ ਸੂਟ, ਤੇ ਕਾਫੀ ਘੱਟ ਰੇਂਜ ਵਿੱਚ ਤੁਹਾਨੂੰ ਇਹ ਕੱਢਾਂਗੇ ਸੂਟ, ਆਪਣੀ ਖਰੀਦ ਤੋਂ ਵੀ ਘੱਟ ਰੇਟਾਂ 'ਤੇ ਤੁਹਾਨੂੰ ਸੂਟ ਦੇਵਾਂਗੇ। ਸਟੱਫ ਅੱਜ ਦੀ ਵੀਡੀਓ 'ਚ ਹਰ ਇੱਕ ਮਿਲੇਗਾ ਤੁਹਾਨੂੰ, ਪਾਰਟੀ ਵੇਅਰ ਸੂਟ ਮਿਲਣਗੇ, ਡੇਲੀ ਵੇਅਰ ਸੂਟ ਮਿਲਣਗੇ ਜੀ। ਬਾਕੀ ਇਹਨਾਂ 'ਚ ਤੁਹਾਨੂੰ ਜਿੱਦਾਂ ਵਿੰਟਰ ਕਲੈਕਸ਼ਨ ਵਗੈਰਾ ਵੀ ਮਿਲੇਗੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਬਹੁਤ ਸਾਰੇ ਸੂਟ ਆ, ਤਾਂ ਕਰਕੇ ਮੈਂ ਥੋੜ੍ਹੀ ਜਲਦੀ ਜਲਦੀ ਦਿਖਾਵਾਂਗੀ। ਬੁਕਿੰਗ ਲਈ ਨੰਬਰ ਹੋਊਗਾ eight two eight three eight two eight three eight one number ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਦਿਓ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ। ਇਹ ਸਿੰਗਲ ਪੀਸ ਹੈ, ਤਨਸੂਹੀ ਦਾ ਸੂਟ ਹੈ ਜੀ। ਇਹ ਸਿਲਕ ਦੀ ਸਲਵਾਰ ਆ, ਠੀਕ ਹੈ, ਤਨਸੂਹੀ ਦੀ ਸ਼ਰਟ ਆ, ਸਾਰੇ ਫਰੰਟ ਦੇ ਵਿੱਚ ਵਰਕ ਆ, ਤੇ ਇਹ ਹੈਗਾ ਘੇਰੇ ਦੇ ਉੱਪਰ ਹੈਂਡ ਵਰਕ। ਇਹਦੇ ਨਾਲ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਇਹ, ਤੇ ਪ੍ਰਾਈਸ ਰਹੂਗਾ ਜੀ ਇਸ ਸੂਟ ਦਾ ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਸੂਟ ਹੈ ਇਹ ਪਿਓਰ ਤਨਸੂਹੀ ਦੇ ਉੱਪਰ। ਇਹ ਹੈਗਾ ਜੀ ਜਾਰਜੱਟ ਦਾ ਸੂਟ, ਕੋਈ ਪੈਂਤੀ ਸੌ ਵਾਲਾ, ਕੋਈ ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਅੱਠ ਹਜ਼ਾਰ ਤੱਕ ਦੇ ਸੂਟ ਆ। ਇਹ ਪਿਓਰ ਜਾਰਜੱਟ ਆ ਜੀ, ਠੀਕ ਹੈ, ਕਲਰ ਵੀ ਬਹੁਤ ਸੋਹਣਾ। ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੈ, ਤੇ ਦੁਪੱਟੇ ਤੇ ਵੀ ਤੁਹਾਨੂੰ ਇਹ ਵਾਲਾ ਵਰਕ ਮਿਲ ਜਾਏਗਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ। ਅਸੀਂ ਤਾਂ ਅੱਜ ਕੱਢ ਰਹੇ ਹਾਂ ਸੂਟਾਂ ਨੂੰ ਵੀ ਚਲੋ ਬਾਕਸ ਖਾਲੀ ਕਰੀਏ, ਵੈਸੇ ਹੀ ਅੱਜ ਲੱਗ ਗਏ ਸੀ ਸੂਟ ਲੱਭਣ ਕਿਸੇ ਦਾ, ਫਿਰ ਇਹ ਸੂਟ ਲੱਭ ਗਏ ਸਾਨੂੰ, ਜਿਹੜਾ ਅਸੀਂ ਲੱਭਣ ਲੱਗੇ ਸੀ ਉਹ ਨਹੀਂ ਮਿਲਿਆ। ਇਹ ਹੈਗਾ ਜੀ ਪਿਓਰ ਸ਼ਿਮਰ ਦੇ ਉੱਪਰ ਬਹੁਤ ਪਿਆਰਾ ਜਿਹਾ ਸੂਟ ਆ। ਇਹਦਾ ਬਣਿਆ ਹੋਇਆ ਬਾਰਡਰ ਘੇਰਾ, ਤੇ ਸਾਰੇ ਸੂਟ 'ਚ ਬੂਟੀ ਰਹੇਗੀ। ਤਿੰਨ ਮੀਟਰ ਦੀ ਸ਼ਰਟ ਆ, ਫਰੰਟ ਬੈਕ ਬਾਜੂ ਸਾਰੀ ਸਾਈਡ ਇਹਦਾ ਬਾਰਡਰ ਰਹੇਗਾ। ਠੀਕ ਹੈ ਜੀ, ਇਹਦੀ ਸਲਵਾਰ ਆ, ਇਹ ਸਾਰਾ ਹੀ ਸੂਟ। ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਲੰਮਾ ਚੌੜਾ ਜਿਹਾ ਸ਼ਿਮਰ ਤੇ ਰਹੇਗਾ ਜੀ ਸਾਰੇ ਸੂਟ, ਤੇ ਪ੍ਰਾਈਸ ਰਹੂਗਾ ਇਸ ਸੂਟ ਦਾ ਤਿੰਨ ਹਜ਼ਾਰ।
ਇਹ ਹੈਗਾ ਜੀ ਪਚਵੰਜਾ ਸੌ ਵਾਲਾ ਸੂਟ, ਸਾਰਾ ਹੀ ਥ੍ਰੈਡ ਵਰਕ ਹੈ, ਸਿਲਕ ਦਾ ਸਟੱਫ ਹੈ ਇਹ, ਥ੍ਰੈਡ ਵਰਕ ਦੇ ਨਾਲ ਮਿਲੇਗਾ ਸੂਟ। ਇਹ ਪੇਂਟ ਪ੍ਰਿੰਟ ਨਹੀਂ ਹੈਗਾ, ਇਹ ਵਰਕ ਹੈ ਸਾਰਾ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਸਿਲਕ ਦੀ ਸਲਵਾਰ ਆ ਤੇ ਪਿਓਰ ਚਨੌਨ ਸ਼ਿਫੋਨ ਦਾ ਲੰਮਾ ਚੌੜਾ ਦੁਪੱਟਾ, ਫੋਰ ਸਾਈਡ ਬਾਰਡਰ ਆ। ਤੇ ਪ੍ਰਾਈਸ ਰਹੂਗਾ ਜੀ ਚਾਰ ਹਜ਼ਾਰ। ਇਹ ਹੈਗਾ ਸੂਟ ਮਸਲੀਨ ਦੇ ਉੱਪਰ, ਇਹ ਮਸਲੀਨ ਦੀ ਸ਼ਰਟ ਆ, ਘੇਰੇ ਤੇ ਸਾਰੀ ਤੇ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਤੇ ਇਹਦੇ ਨਾਲ ਜਿਹੜੀ ਸਲਵਾਰ ਆ ਉਹ ਕਾਫੀ ਕਲਰ ਦੀ ਆ, ਪਲੇਨ ਸਲਵਾਰ ਆ ਮਸਲੀਨ ਦੀ ਤੇ ਪਿਓਰ ਦਾ ਹੈਗਾ ਦੁਪੱਟਾ ਤੇ ਸੂਟ ਦੇਵਾਂਗੇ ਤੁਹਾਨੂੰ ਸੋਲਾਂ ਸੌ ਦਾ। ਇੱਕ ਰਿਕੁਐਸਟ ਆ, ਜਦੋਂ ਤੁਸੀਂ ਮਤਲਬ ਸੂਟਾਂ ਦੀ ਸਾਨੂੰ ਫੋਟੋ ਪਾਓਗੇ ਤਾਂ ਤੁਸੀਂ ਪਲੀਜ਼ ਆਪ ਮੈਂਸ਼ਨ ਕਰ ਦਿਓ ਇਹ ਸੂਟ ਇੰਨੇ ਦਾ ਜੀ, ਸੋਲਾਂ ਸੌ ਦਾ, ਤਿੰਨ ਹਜ਼ਾਰ ਦਾ, ਜਿੰਨੇ ਦਾ ਵੀ ਹੈ ਵੀ ਤੁਹਾਡੇ ਪਾਸ ਅਵੇਲੇਬਲ ਹੈ। ਰਿਕੁਐਸਟ ਆ, ਸਾਤੋਂ ਪ੍ਰਾਈਸ ਨਾ ਪੁੱਛਿਓ ਇਹਨਾਂ ਸੂਟਾਂ ਦੇ, ਕਿਉਂਕਿ ਹੁਣ ਜੋ ਮੇਰੇ ਮੂੰਹ 'ਚ ਆ ਰਿਹਾ ਮੈਂ ਉਹੀ ਬੋਲ ਰਹੀ ਹਾਂ ਵੀ ਕਿਹਦਾ ਕੀ ਪ੍ਰਾਈਸ ਆ। ਤੇ ਨਹੀਂ ਫਿਰ ਅਸੀਂ ਵੀਡੀਓ 'ਚ ਲੱਭਾਂਗੇ ਜੀ, ਤੁਹਾਨੂੰ ਦੱਸਾਂਗੇ ਇੰਨੇ 'ਚ ਸੂਟ ਸੋਲਡ ਆਊਟ ਹੋ ਜਾਏਗਾ। ਜਦੋਂ ਅਸੀਂ ਪੈਕ ਕਰਾਂਗੇ ਉਸ ਟਾਈਮ ਅਸੀਂ ਸੂਟ ਦੇ ਪ੍ਰਾਈਸ ਚੈੱਕ ਕਰਕੇ ਫਿਰ ਅਸੀਂ ਸੂਟ ਦੀ ਪੈਕਿੰਗ ਕਰਾਂਗੇ। ਤੁਸੀਂ ਪਲੀਜ਼ ਆਪਣੇ ਪ੍ਰਾਈਸ ਨਾਲ ਦੀ ਨਾਲ ਪਹਿਲਾਂ ਹੀ ਸਾਨੂੰ ਦੱਸ ਦਿਓ ਵੀ ਇਹ ਅਵੇਲੇਬਲ ਹੈ ਤੁਹਾਡੇ ਪਾਸ। ਇਹ ਹੈਗਾ ਜੀ ਪਿਓਰ ਕਰੇਪ ਦੇ ਉੱਪਰ ਸੂਟ, ਇਹ ਹੈਂਡ ਵਰਕ ਮੈਂ ਖੁਦ ਕਰਵਾਇਆ ਹੋਇਆ, ਬਹੁਤ ਸੋਹਣਾ ਸੂਟ ਆ। ਇਹਦੀ ਬਾਜੂ ਤੇ ਵੀ ਇਹ ਵਰਕ ਹੈ, ਮਤਲਬ ਇੱਕ ਸਿਆਣਿਆਂ ਜਿਹਾਂ ਦੀ ਲੁੱਕ ਦਾ ਕਹਿ ਸਕਦੇ ਹਾਂ ਸੂਟ। ਸਿੰਪਲ ਸੋਬਰ ਸਰਦਾਰੀ ਜਿਹਾ ਸੂਟ ਆ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਐਦਾਂ ਹੀ ਲਾਈਨ ਦਿੱਤੀ ਹੋਈ ਹੈ, ਇਹਨੂੰ ਤੁਸੀਂ ਟਿਸ਼ੂ ਲਗਵਾਓਗੇ ਤੇ ਵਿੱਚ ਹੈਗੀ ਆ ਬੂਟੀ ਸਾਰੇ ਸੂਟ ਦੇ। ਇਹ ਸੂਟ ਤੁਹਾਨੂੰ ਮਿਲੇਗਾ ਜੀ ਹੁਣ ਅਠਤਾਲੀ ਸੌ ਦਾ, ਪਚਵੰਜਾ ਸੌ ਦਾ ਸੂਟ ਸੀਗਾ ਇਹ, ਕਿਉਂਕਿ ਖੁਦ ਤਿਆਰ ਕਰਵਾਇਆ ਵਾ, ਥੋੜ੍ਹਾ ਜਿਹਾ ਮਹਿੰਗਾ ਹੀ। ਤੇ ਇਹ ਹੈਗਾ ਸੂਟ ਮੁਡਾਲ ਦੇ ਉੱਪਰ, ਓਮ ਟੈਕਸ ਦਾ ਸੂਟ ਆ ਜੀ। ਸੂਟ ਤੁਹਾਨੂੰ ਬ੍ਰਾਂਡਡ ਹੀ ਮਿਲਣਗੇ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਇਹ ਇੱਦਾਂ ਹੈਗੀ ਇਹਦੀ ਸ਼ਰਟ, ਠੀਕ ਹੈ। Pure muslin modal, pure cotton ਦੀ ਸਲਵਾਰ ਆ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ, ਪ੍ਰਾਈਸ ਹੈਗਾ ਦੋ ਹਜ਼ਾਰ। ਇਹ ਸੂਟ ਨੇ ਇਹ ਬਹੁਤ ਪਸੰਦ ਕਰੇ ਤੇ ਸਾਰਿਆਂ ਨੇ, ਜਿਹੜੇ ਇਹ ਵਾਲੇ ਸੂਟ ਨੇ ਜੀ। ਇਹ ਅਸੀਂ ਰੱਖੇ ਹੋਏ ਆ ਕਾਫੀ ਟਾਈਮ ਤੋਂ ਕਸਟਮਰ ਦੇ। ਪਿਓਰ ਪਾਕਿਸਤਾਨੀ ਜਾਰਜੱਟ ਦਾ ਸੂਟ ਆ ਜੀ, ਪਿਓਰ ਪਾਕਿਸਤਾਨੀ ਜਾਰਜੱਟ ਦਾ ਸੂਟ।
ਪੰਜ ਹਜ਼ਾਰ ਪਚਵੰਜਾ ਸੌ ਪ੍ਰਾਈਸ ਆ ਸੂਟ ਦਾ। ਇਹ ਲੇਸਿਸ ਦੇਖੋ ਘੇਰੇ ਦੇ ਉੱਪਰ, ਬਹੁਤ ਸੋਹਣੀਆਂ ਲੇਸਿਸ ਨੇ। ਇਹ ਹਲੇ ਵੀ ਰੱਖਿਆ ਹੋਇਆ ਕਸਟਮਰ ਦਾ ਸੂਟ ਮੇਰੇ ਕੋਲ, ਜੇ ਤੁਹਾਨੂੰ ਲੱਗਦਾ ਵੀ ਅਸੀਂ ਲੈਣਾ ਚਾਹੁੰਦੇ ਹਾਂ ਤਾਂ ਤੁਸੀਂ ਲੈ ਸਕਦੇ ਹੋ। ਇਹ ਸੀਗੇ ਕੈਨੇਡਾ ਦੇ ਕੁਲਦੀਪ ਮੈਮ ਦਾ ਸੂਟ ਆ ਰੱਖਿਆ ਹੋਇਆ, ਠੀਕ ਹੈ ਜੀ। ਇਹਦਾ ਹੈਗਾ ਪ੍ਰਾਈਸ ਪੈਂਤੀ ਸੌ ਪੰਜਾਹ, ਚਾਰ ਹਜ਼ਾਰ ਦੇ ਲਗਭਗ ਸੀਗਾ ਜੀ ਸੂਟ। ਤੇ ਇਹ ਹੈਗੀ ਇਹਦੇ ਨਾਲ ਸਲਵਾਰ ਤੇ ਦੁਪੱਟੇ ਦੀ ਲੁੱਕ ਦੇਖੋ, pure Pakistani suit. Loose loose ਤੁਸੀਂ ਇਸ ਸੂਟ ਨੂੰ ਬਣਾਓਗੇ ਫਿਟਿੰਗ, ਬਾਜੂ ਵਗੈਰਾ ਫੁੱਲ ਅਮਰੇਲਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ, ਪਿਓਰ ਜਾਰਜੈਟ ਆ ਜੀ। ਪੈਂਤੀ ਸੌ ਪੰਜਾਹ ਦਾ ਸੂਟ ਹੈ ਇਹ। ਇਹ ਸੂਟ 'ਚ ਘੱਟ ਹੀ ਡਿਸਕਾਊਂਟ ਆ, ਕਿਉਂਕਿ ਜੇ ਮੈਂ ਇਹ ਸੂਟ ਨੂੰ ਵੈਸੇ ਵੀ ਫਰੈਸ਼ ਵਿੱਚ ਵੀ ਪਾ ਦੇਵਾਂ ਤਾਂ ਇਹ ਬਹੁਤ ਈਜ਼ੀਲੀ ਨਿਕਲ ਜੇਗਾ। ਹੁਣ ਚਲੋ ਮੈਨੂੰ ਇੱਦਾਂ ਕਿ ਮੇਰੇ ਕੋਲ ਪਏ ਆ ਜਿਹੜੇ ਸਾਰੇ ਉਹਨਾਂ ਦੇ ਵਿੱਚ ਹੀ ਕੱਢ ਦਿੰਦੇ ਆ। ਇਹ ਹੈਗਾ ਜੀ ਐਵਰਗਰੀਨ ਕਰੇਪ ਦਾ ਸੂਟ। ਇਹ ਹੈਗੀ ਹੈ ਕਰੇਪ ਦੀ ਸ਼ਰਟ ਲਾਈਨਿੰਗ ਵਾਲੀ, ਇਹਦੇ ਨਾਲ ਇਹ ਸੀ ਗ੍ਰੀਨ ਜੀ ਸਲਵਾਰ ਆ, ਠੀਕ ਹੈ। ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ, ਪਿਓਰ ਸ਼ਫੋਨ ਦਾ ਹੈਗਾ ਜੀ ਦੁਪੱਟਾ। ਇਹ ਪਿਓਰ ਸ਼ਫੋਨ ਦਾ ਦੁਪੱਟਾ। ਬਤਾਲੀ ਸੌ ਪ੍ਰਾਈਸ ਸੀਗਾ ਸੂਟ ਦਾ, ਉਨੱਤੀ ਸੌ ਦਾ ਸੂਟ ਤੁਹਾਨੂੰ ਕੱਢ ਰਹੇ ਹਾਂ ਜੀ। ਇਹ ਵੈਲਵਟ ਦਾ ਸੂਟ ਆ। ਕਈ ਵਾਰੀ ਜਦੋਂ ਅਸੀਂ ਸੇਲਾਂ ਲਗਾ ਦਿੰਦੇ ਹਾਂ ਨਾ, ਮਿਸਟੇਕ ਸਾਤੋਂ ਵੀ ਹੋ ਜਾਂਦੀ ਆ। ਮੈਂ ਐਵੇਂ ਹਰ ਇੱਕ ਵਾਰੀ ਕਸਟਮਰ ਨੂੰ ਇਹ ਕਹੀ ਜਾਵਾਂ, ਮਿਸਟੇਕ ਸਾਤੋਂ ਇਹ ਹੋ ਜਾਂਦੀ ਹੈ ਕਿ ਅਸੀਂ ਸਾਈਡ 'ਤੇ ਨੰਬਰ ਲਿਖ ਕੇ ਰੱਖ ਦਿੰਦੇ ਹਾਂ ਅਤੇ ਫਿਰ ਜਦੋਂ ਕਲਾਇੰਟ ਸਾਨੂੰ ਪੁੱਛਦੇ ਹਾਂ, ਅਸੀਂ ਸੂਟ ਲੱਭੀ ਜਾਂਦੇ ਹਾਂ, ਕਈ ਵਾਰੀ ਮਿਲਦਾ ਨਹੀਂ ਹੈਗਾ ਅਤੇ ਫਿਰ ਹੋਰ ਚੁਆਇਸ ਕਰਵਾਉਣੀ ਪੈਂਦੀ ਹੈ ਸਾਨੂੰ। ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ। ਹੁਣ ਤੋਂ ਅਸੀਂ ਮਤਲਬ ਥੋੜ੍ਹਾ ਜਿਹਾ ਆਪਣਾ ਸਿਸਟਮ ਚੇਂਜ ਕੀਤਾ ਵੀ ਜਿਹਦੀ ਪੇਮੈਂਟ ਹੋਏਗੀ ਬਸ ਉਹਦਾ ਹੀ ਰੱਖਣਾ ਸੂਟ, ਉਸ ਤੋਂ ਬਾਅਦ ਹੁਣ ਕਿਸੇ ਦਾ ਨਹੀਂ ਰੱਖਣਾ ਹੈਗਾ। ਇਹ ਹੈਗਾ ਜੀ ਇਹਦੇ ਨਾਲ ਸਟੋਲ, ਠੀਕ ਹੈ। ਅਤੇ ਪ੍ਰਾਈਸ ਹੈਗਾ ਜੀ ਇਸ ਸੂਟ ਦਾ ਅਠਾਰਾਂ ਸੌ ਦਾ ਸੂਟ ਹੈ ਜੀ, ਬਾਈ ਸੌ ਦਾ ਸੀਗਾ ਸੂਟ। ਅਤੇ ਇਹ ਹੈਗਾ ਇਹ ਇਹ ਵੂਲਨ ਦਾ ਸਭ ਨੂੰ ਪਤਾ ਹੈ। ਇਹ ਸੂਟ ਤੁਹਾਨੂੰ ਦਵਾਂਗੇ ਜੀ ਹੁਣ ਸੱਤ ਸੌ ਦਾ। ਪਿਓਰ ਵੂਲਨ ਰਾਮਟੈਕਸ ਬ੍ਰਾਂਡ ਦੀ ਚੈੱਕ ਦੇ ਵਿੱਚ ਹੈ, ਮੈਰੂਨ ਕਲਰ ਦਾ ਸੂਟ ਆ, ਠੀਕ ਹੈ। ਅਤੇ ਪ੍ਰਾਈਸ ਹੈਗਾ ਇਹ ਸੱਤ ਸੌ। ਇਹ ਹੈਗਾ ਜੀ ਰਾਮਟੈਕਸ ਦਾ ਪਿਓਰ ਪਸ਼ਮੀਨੇ ਦਾ ਸੂਟ ਹੈ, ਪਿਓਰ ਪਸ਼ਮੀਨਾ। ਇਸ ਤੇ ਘੇਰੇ ਤੇ ਵਰਕ ਕੀਤਾ ਹੋਇਆ। ਇਹ ਥੋੜ੍ਹਾ ਜਿਹਾ ਗੰਦਾ ਹੋ ਗਿਆ ਕਰੀਮ ਕਲਰ ਹੋਣ ਕਰਕੇ, ਵਾਸ਼ ਤੋਂ ਬਾਅਦ ਸਾਫ਼ ਹੋ ਜਾਏਗਾ। ਇਹਦੀਆਂ ਬਾਜੂ ਤੇ ਵਰਕ ਹੈ, ਪਿਓਰ ਪਸ਼ਮੀਨਾ ਜੀ ਇਹ, ਠੀਕ ਹੈ। ਤੇ ਪ੍ਰਾਈਸ ਲੱਗੂਗਾ ਇਹ ਸੂਟ ਦਾ ਤੁਹਾਨੂੰ ਵਿਦਆਊਟ ਦੁਪੱਟਾ ਅਠਾਰਾਂ ਸੌ ਦਾ।
ਇਹ ਹੈਗੀ ਹੈ ਜੀ ਮੁਡਾਲ ਦੀ ਸ਼ਰਟ, ਬਹੁਤ ਸੋਹਣਾ ਸੂਟ ਆ। ਡਿਜ਼ਾਈਨਰ ਜਿਹੀ ਲੁੱਕ ਆਣੀ ਆ ਸੂਟ ਬਣਨ ਤੋਂ ਬਾਅਦ, ਪ੍ਰਿੰਟ ਹੀ ਬਹੁਤ ਪਿਆਰਾ ਹੈ। ਕਾਟਨ ਦੀ ਸਲਵਾਰ ਆ ਤੇ ਇਹ ਸਟਾਈਲਿਸ਼ ਜਿਹਾ ਹੈਗਾ ਇਹਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਵਰਕ ਆ ਐਦਾਂ। ਫੁੱਲ ਹੈਵੀ ਦੁਪੱਟੇ ਦੇ ਨਾਲ ਤੁਹਾਨੂੰ ਇਹ ਸੂਟ ਮਿਲੇਗਾ ਜੀ ਹੁਣ ਉਨੱਤੀ ਸੌ ਦਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਦੇ ਰਹੇ ਹਾਂ। ਇਹ ਹੈਗਾ ਇਹਦਾ ਸੈਕਿੰਡ ਕਲਰ, ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ। ਉਨੱਤੀ ਸੌ ਦਾ ਦੇ ਰਹੇ ਹਾਂ ਜੀ ਸੂਟ। ਸੀਗਾ ਤਕਰੀਬਨ ਇਹ ਚਾਰ ਹਜ਼ਾਰ ਦੇ ਲਗਭਗ। ਇਹ ਕਲੀਅਰ ਕਰ ਰਹੀ ਹਾਂ ਸਾਰਾ ਸਟਾਕ, ਠੀਕ ਹੈ ਜੀ। ਵਰਕ ਹੀ ਬਹੁਤ ਸੋਹਣਾ ਦੁਪੱਟੇ ਦੇ ਉੱਪਰ, ਬਹੁਤ ਪਿਆਰਾ ਵਰਕ ਆ। ਉਨੱਤੀ ਸੌ ਦਾ ਸੂਟ ਆ, ਪਿਓਰ ਕਰੇਪ ਦਾ ਸੂਟ ਆ। ਜੇ ਕਿਸੇ ਨੂੰ ਪਛਾਣ ਆਉਂਦੀ ਹੈ ਵੀ ਇਹ ਤਾਂ ਸਾਡਾ ਸੂਟ ਹੈ ਜੀ, ਤਾਂ ਪਲੀਜ਼ ਉਹ ਵੀ ਮੈਸੇਜ ਕਰ ਦਿਓ। ਕਾਫੀ ਕਲਰ ਦਾ ਪਿਓਰ ਕਰੇਪ ਦੇ ਉੱਪਰ ਸੂਟ ਆ ਜੀ, ਬਾਰਡਰ ਆ ਤੇ ਦੁਪੱਟਾ ਹੈਵੀ ਦੇ ਵਿੱਚ ਆ। ਐਦਾਂ ਹੈਗਾ ਦੁਪੱਟਾ ਸਾਰਾ ਹੈਵੀ ਦੇ ਵਿੱਚ। ਚਾਰ ਹਜ਼ਾਰ ਪ੍ਰਾਈਸ ਆ ਇਸ ਸੂਟ ਦਾ। ਨੈਕਸਟ ਹੈਗਾ ਜੀ ਹੁਣ ਦੇ ਮੌਸਮ 'ਚ ਪੈਣੇ ਵਾਲਾ ਸੂਟ, ਪਿਓਰ ਰਿਓਨ ਦੇ ਉੱਪਰ ਆਲ ਓਵਰ ਸੂਟ ਹੈ, ਪੰਜ metre, pure cotton, without lining suit ਬਣੇਗਾ। ਘੇਰੇ ਤੇ ਵਰਕ ਕੀਤਾ ਹੋਇਆ, ਠੀਕ ਹੈ। ਤੇ ਇਹ ਹੈਗੀ ਬਾਜੂ ਵਰਕ ਇਸ ਦੀਆਂ ਤੇ ਕੰਟਰਾਸਟ ਹੈਗਾ ਜੀ ਦੁਪੱਟਾ। ਲੁੱਕ ਦੇਖੋ ਸੂਟ ਦੇ, ਵਿਦ ਦੁਪੱਟਾ ਪੱਚੀ ਸੌ ਦਾ ਸੂਟ ਮਿਲੇਗਾ ਜੀ, ਪੱਚੀ ਸੌ। ਇਹ ਹੈਗਾ ਪੰਜ ਹਜ਼ਾਰ ਵਾਲਾ ਸੂਟ। ਸਾਰੇ ਹੀ ਸੂਟ ਦੇ ਵਿੱਚ ਬਹੁਤ ਪਿਆਰਾ ਵਰਕ, ਸਿਲਕ ਦਾ ਸਟੱਫ ਆ, ਸਿਲਕ ਦੀ ਸਲਵਾਰ ਹੈ ਜੀ ਤੇ ਤੁਹਾਨੂੰ ਲੱਗੇਗਾ ਹੁਣ ਪੰਤਾਲੀ ਸੌ ਦਾ, ਪੰਤਾਲੀ ਸੌ ਦਾ ਸੂਟ ਲੱਗੇਗਾ। ਫੋਰ ਸਾਈਡ ਹੈਵੀ ਵਰਕ ਆ, full party wear suit. Pure georgette ਦਾ ਸੂਟ। ਇਹ ਤਾਂ ਮੈਂ ਹੁਣੇ ਹਲੇ ਪਾਈ ਸੀਗੀ ਡਿਸਕਾਊਂਟ ਤੇ ਵੀਡੀਓ, ਪਰ ਜਿਹੜੇ ਇਹ ਸੂਟ ਰੱਖੇ ਹੋਏ ਨੇ ਅਸੀਂ ਪੰਤਾਲੀ ਦੀ ਜਦੋਂ ਵੀਡੀਓ ਪਾਈ ਸੀਗੀ ਉਸ ਟਾਈਮ ਦੇ ਸੂਟ ਪਏ ਆ ਮੇਰੇ ਕੋਲ, ਤੇ ਹੁਣ ਤੁਹਾਨੂੰ ਪੈਂਤੀ ਦੇ ਹੀ ਦੇਵਾਂਗੇ ਅਸੀਂ ਇਹ ਸੂਟ। ਕਰੇਪ ਦੀ ਸਲਵਾਰ ਆ, ਮਹਿੰਦੀ ਕਲਰ ਦਾ ਸੂਟ ਆ ਜੀ, ਪਿਓਰ ਜਾਰਜੱਟ ਬਨਾਰਸੀ ਬਰੋਕੇਟ ਦੀ ਸ਼ਰਟ ਆ ਤੇ ਬਰੋਕੇਟ ਦਾ ਬਹੁਤ ਸੌਫਟ ਜਿਹਾ ਦੁਪੱਟਾ। ਕਲਰ ਡਿਜ਼ਾਈਨ ਬਹੁਤ ਸੋਹਣਾ ਸੂਟ ਦਾ। ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ।
ਅੱਜ ਦੀ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਏਗੀ, ਪਰ ਚੁਆਇਸ ਤੁਹਾਨੂੰ ਬਹੁਤ ਮਿਲ ਜਾਏਗੀ। ਗ੍ਰੇ ਕਲਰ ਦਾ ਸੂਟ ਆ ਜੀ, ਕਰੇਪ ਦੀ ਸਲਵਾਰ ਆ, ਜਾਰਜੱਟ ਦੀ ਸ਼ਰਟ ਆ ਤੇ ਜਾਰਜੱਟ ਦਾ ਹੀ ਦੇਖੋ ਦੁਪੱਟੇ ਦਾ ਵਰਕ, ਬਹੁਤ ਸੋਹਣਾ ਦੁਪੱਟਾ। ਪੈਂਤੀ ਸੌ ਪ੍ਰਾਈਸ ਆ ਸੂਟ ਦਾ। ਔਰਗੈਂਜ਼ਾ ਦੀ ਸ਼ਰਟ ਆ, ਬਹੁਤ ਸੋਹਣਾ ਜਿਹਾ ਸੂਟ ਆ। ਠੀਕ ਹੈ ਜੀ, ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗਾ ਔਰਗੈਂਜ਼ਾ ਦਾ ਫੋਰ ਸਾਈਡਡ ਲੰਮਾ ਚੌੜਾ ਜਿਹਾ ਦੁਪੱਟਾ, ਬਹੁਤ ਪਿਆਰਾ ਜਿਹਾ। ਤਿੰਨ ਹਜ਼ਾਰ ਪ੍ਰਾਈਸ ਆ ਸੂਟ ਦਾ। ਰੀਵਾ ਬ੍ਰਾਂਡ ਦਾ ਪਿਓਰ ਪਸ਼ਮੀਨੇ ਦਾ ਸੂਟ ਆ ਜੀ, ਆਲ ਓਵਰ ਪ੍ਰਿੰਟਡ ਰਹੂਗਾ ਸੂਟ ਇਹ। ਮਸਲੀਨ ਦਾ ਇਹਦੇ ਨਾਲ ਦੁਪੱਟਾ ਏ, ਦੁਪੱਟਾ ਇਹਦੇ ਨਾਲ ਪਸ਼ਮੀਨੇ ਦਾ ਸੂਟ ਆ ਤੇ ਤੁਹਾਨੂੰ ਮਿਲੇਗਾ ਜੀ ਇਹ ਸੂਟ ਉੱਨੀ ਸੌ ਦਾ, ਬਾਈ ਸੌ ਵਾਲਾ ਸੂਟ ਆ। ਇਹ ਸੂਟ ਅਸੀਂ ਖੁਦ ਵਰਕ ਕਰਵਾਇਆ ਹੋਇਆ, ਪਿਓਰ ਕਾਟਨ ਦੇ ਉੱਪਰ ਆ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਘੇਰੇ ਤੇ ਇਹ ਬਹੁਤ ਸੋਹਣਾ ਜਿਹਾ ਨੈਟ ਵਰਕ ਕੀਤਾ ਹੋਇਆ ਇਦਾਂ ਪੈਚ ਦੇ ਨਾਲ, ਠੀਕ ਹੈ। ਔਰਗੈਂਜ਼ਾ ਸੌਰੀ ਕੋਟਾ ਡੋਰੀ ਦਾ ਦੁਪੱਟਾ ਲੰਮਾ ਚੌੜਾ ਜਿਹਾ, ਇਦਾਂ ਕੱਟ ਵਰਕ ਨੇ ਜੀ। ਪ੍ਰਾਈਸ ਹੋਏਗਾ ਇਹਦਾ ਪੱਚੀ ਸੌ। ਔਰਗੈਂਜ਼ਾ ਦੀ ਸ਼ਰਟ ਆ, ਤੁਸੀਂ ਕਿਸੇ ਨੂੰ ਲੈਣ ਦੇਣ ਵਾਸਤੇ ਲੈਣੇ ਨੇ ਸੂਟ, ਕੋਈ ਫੰਕਸ਼ਨ ਆ ਘਰ ਦੇ ਵਿੱਚ, ਤਾਂ ਲੁੱਕ ਵਾਈਜ਼ ਸੂਟ ਬਹੁਤ ਸੋਹਣੇ ਆ, ਸਟਿਚ ਕਰਵਾਉਣੇ ਆ ਜਿੱਦਾਂ ਵੀ। ਇਹ ਹੈਗੀ ਹੈ ਜੀ ਇਹਦੀ ਮਸਲੀਨ ਦੀ ਸਲਵਾਰ, ਇਹ ਸਲਵਾਰ ਦੇ ਉੱਪਰ ਵਰਕ ਆ। ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਹੀ ਹੈਗਾ ਜੀ ਵਰਕ ਵਾਲਾ ਦੁਪੱਟਾ। ਪ੍ਰਾਈਸ ਹੈਗਾ ਸੂਟ ਦਾ ਤਿੰਨ ਹਜ਼ਾਰ। ਸਿਲਕ ਦੀ ਹੈਗੀ ਆ ਜੀ ਸ਼ਰਟ, ਖੋਜ ਕਲਾ ਬ੍ਰਾਂਡ ਦਾ ਸੂਟ ਹੈ। ਕਲਰ ਵੀ ਬਹੁਤ ਸੋਹਣਾ ਹੈ। ਇਹ ਬਲੈਕ ਕਲਰ ਨਹੀਂ ਹੈਗਾ, ਇਹ ਕਾਰਬਨ ਕਾਫੀ ਜਿਹਾ ਸ਼ੇਡ ਆ ਜੀ, ਕਾਫੀ ਬਲੈਕ ਜਿਹਾ ਕਲਰ ਆ। ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ, ਤੇ ਤਿੰਨ ਹਜ਼ਾਰ ਪ੍ਰਾਈਸ ਆ ਜੀ ਸੂਟ ਦਾ। ਪਿਓਰ ਔਰਗੈਂਜ਼ਾ ਦੇ ਉੱਪਰ ਸੂਟ ਆ, ਬਹੁਤ ਸਾਰੇ ਸੂਟ ਸੇਲ ਕੀਤੇ ਸੀਗੇ ਅਸੀਂ ਇਹ ਵਾਲੇ। ਸਾਰੇ ਦੁਪੱਟੇ 'ਚ ਮਿਰਰ ਵਰਕ ਆ, ਸੌਰੀ ਸੂਟ ਦੇ ਸ਼ਰਟ ਦੇ ਵਿੱਚ, ਤੇ ਇਹ ਹੈਗਾ ਇਹਦਾ ਘੇਰਾ ਵਰਕ। ਕਰੇਪ ਦੀ ਸਲਵਾਰ ਆ, ਪਿਓਰ ਦਾ ਸੂਟ ਆ ਜੀ ਸਾਰੇ ਹੀ ਇਹ। ਤੇ ਇਹ ਹੈਗਾ ਸਾਰੇ ਦੁਪੱਟੇ ਦੇ ਵਿੱਚ ਵਰਕ ਤੇ ਸਾਈਡ ਤੇ ਕਟ ਵਰਕ ਆ। ਪ੍ਰਾਈਸ ਹੈਗਾ ਚਾਰ ਹਜ਼ਾਰ, ਪਚਵੰਜਾ ਸੌ ਦਾ ਸੂਟ ਆ। ਇਹ ਹੈਗੇ ਆ ਜੀ ਸੂਟ ਪਸ਼ਮੀਨੇ ਦੇ, ਪਿਓਰ ਪਸ਼ਮੀਨੇ ਦੇ ਬਰੀਕ ਪ੍ਰਿੰਟ ਦੇ ਵਿੱਚ ਆ ਤੇ ਇੱਕ ਇਹਦੇ ਵਿੱਚ ਇਹ ਵਾਲਾ ਪ੍ਰਿੰਟ ਆ। ਇਹ ਦੇਵਾਂਗੇ ਤੁਹਾਨੂੰ ਪੰਦਰਾਂ ਸੌ ਦੇ ਦੋਨੋਂ ਹੀ ਸੂਟ। ਇਹ ਦੋਨੋਂ ਹੀ ਮਿਲਣਗੇ ਜੀ, ਸਿੰਗਲ ਨਹੀਂ ਮਿਲੇਗਾ।
ਜਾਰਜੱਟ ਦਾ ਸੂਟ ਆ ਬਲੈਕ ਕਲਰ ਦੇ ਉੱਪਰ। ਇਹ ਮੈਂ ਜਦੋਂ ਵੀ ਲੈ ਕੇ ਆਂਦੀ ਸੀਗੀ ਸੂਟ ਬਹੁਤ ਪਸੰਦ ਕਰਦੇ ਸੀ ਸਾਰੇ। ਪੰਜ ਮੀਟਰ ਦੀ ਜਾਰਜੱਟ ਆ ਤੇ ਇਹ ਸਾਰਾ ਮਿਰਰ ਵਰਕ ਕੀਤਾ ਹੋਇਆ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ ਜਾਰਜੱਟ ਦੇ ਉੱਪਰ ਹੀ ਫੋਰ ਸਾਈਡ ਕਟ ਵਰਕ ਕੀਤਾ ਹੋਇਆ ਤੇ ਪ੍ਰਾਈਸ ਹੈਗਾ ਦੋ ਹਜ਼ਾਰ। ਇਹ ਸੂਟ ਹੈਗਾ ਜੀ ਬਹੁਤ ਪਿਆਰਾ ਸਿਲਕ ਦੇ ਉੱਪਰ, ਠੀਕ ਹੈ। ਇਦਾਂ ਸੈਂਟਰ ਦੇ ਵਿੱਚ ਬਹੁਤ ਸੋਹਣਾ ਜਿਹਾ ਕਲਰਫੁਲ ਜਿਹਾ ਸੂਟ ਆ। ਇਹ ਸਿਲਕ ਦੀ ਸਲਵਾਰ ਆ, ਪੀਕੌਕ ਕਲਰ ਆ ਤੇ ਪਿਓਰ ਦਾ ਹੈਗਾ ਜੀ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਐਦਾਂ ਵਰਕ ਕੀਤਾ ਹੋਇਆ, ਲੰਮਾ ਚੌੜਾ ਜਿਹਾ ਦੁਪੱਟਾ। ਪੱਚੀ ਸੌ ਪ੍ਰਾਈਸ ਆ ਸੂਟ ਦਾ। ਇਹ ਹੈਗਾ ਜੀ ਸੈਂਤੀ ਸੌ ਪੰਜਾਹ ਵਾਲਾ ਸੂਟ ਹੈ ਖੋਜ ਕਲਾ ਬ੍ਰਾਂਡ ਦਾ। ਬੱਤੀ ਸੌ ਦੇ ਵਿੱਚ ਸੂਟ ਆ ਜੀ ਹੁਣ ਤੁਹਾਡੇ ਵਾਸਤੇ ਬੱਤੀ ਸੌ ਦੇ ਵਿੱਚ ਖੋਜ ਕਲਾ ਬ੍ਰਾਂਡ ਦਾ ਸੂਟ ਆ। ਕਲਰ ਵੀ ਬਹੁਤ ਸੋਹਣਾ ਹੈ, ਦੁਪੱਟਾ ਵੀ ਬਹੁਤ ਸੋਹਣਾ, ਕੰਟਰਾਸਟ ਦੇਖੋ ਕਿੰਨਾ ਪਿਆਰਾ, ਫੁੱਲ ਗਰਲਿਸ਼ ਲੁੱਕ ਦਾ ਸੂਟ ਆ। ਇਹ ਵੀ ਸੂਟ ਬਹੁਤ ਸੋਹਣਾ ਹੈ। ਇਹ ਵੀ ਜਾਰਜੱਟ ਦੇ ਉੱਪਰ ਹੈ ਜੀ ਸੂਟ, ਬਹੁਤ ਸੋਹਣਾ ਜਿਹਾ ਗਰਲਿਸ਼ ਲੁੱਕ ਦਾ ਸੂਟ ਆ। ਕਲਰ ਵੀ ਬਹੁਤ ਸੋਹਣਾ ਹੈ। ਇਹ ਸਲਵਾਰ ਆ ਤੇ ਪਿਓਰ ਦਾ ਦੁਪੱਟਾ। ਦੋ ਹਜ਼ਾਰ ਦਾ ਸੂਟ ਆ ਜੀ ਹੁਣ ਇਹ ਵਾਲਾ, ਬੱਤੀ ਸੌ ਦਾ ਸੂਟ ਸੀਗਾ ਜੀ। ਰੈੱਡ ਕਲਰ ਦਾ ਪਿਓਰ ਕਰੇਪ ਦਾ ਸੂਟ ਆ। ਬਹੁਤ ਸੋਹਣਾ ਸੂਟ ਆ, ਸੈਂਟਰ ਵਰਕ ਦੇ ਨਾਲ ਇਹ ਖੁਦ ਰੈਡੀ ਕਰਵਾਇਆ ਹੋਇਆ ਸੂਟ ਅਸੀਂ। ਬਾਜੂ ਵੀ ਇਹਦੀ ਇਹ ਹੈਵੀ ਦੇ ਵਿੱਚ ਆ, ਇਹ ਬਾਜੂ ਆ ਤੇ ਜਿਹੜੀ ਇਹਦੀ ਸਲਵਾਰ ਆ ਉਸ ਦੇ ਉੱਪਰ ਵੀ ਤੁਹਾਨੂੰ ਇਹ ਵਰਕ ਮਿਲੇਗਾ, ਠੀਕ ਹੈ ਜੀ। ਆਰੀ ਦਾ ਵਰਕ ਆ ਸੂਟ ਤੇ, ਬਹੁਤ ਸੋਹਣਾ ਜਿਹਾ ਸੂਟ ਆ, ਹੈਵੀ ਸੂਟ ਆ ਰੈੱਡ ਕਲਰ ਦੇ ਵਿੱਚ। ਬਹੁਤ ਵੱਡਾ ਡਿਸਕਾਊਂਟ ਦੇ ਰਹੇ ਆ ਤੁਹਾਨੂੰ। ਇਹ ਸੂਟ ਮਿਲੇਗਾ ਜੀ ਤੁਹਾਨੂੰ ਅਠਤਾਲੀ ਸੌ ਦਾ, ਅਠਤਾਲੀ ਸੌ ਦਾ। ਮੁਡਾਲ ਦਾ ਸੂਟ ਆ ਰਾਖੀ ਬ੍ਰਾਂਡ ਦਾ। ਸਾਰੇ ਫਰੰਟ ਦੇ ਵਿੱਚ ਇਦਾਂ ਹੀ ਰਹੇਗਾ ਜੀ। ਤਿੰਨ ਮੀਟਰ ਦੀ ਸ਼ਰਟ ਆ, ਘੇਰਾ ਬਹੁਤ ਸੋਹਣਾ, ਮੁਡਾਲ ਦਾ ਸੂਟ ਆ। ਅਠੱਤੀ ਸੌ ਪੰਜਾਹ ਵਾਲਾ ਸੂਟ ਆ ਜੀ ਤੇ ਤੁਹਾਨੂੰ ਦਵਾਂਗੇ ਅਸੀਂ ਇਹ ਬੱਤੀ ਸੌ ਦਾ ਸੂਟ ਬੱਤੀ ਸੌ ਦੇ ਵਿੱਚ। ਆਨਲਾਈਨ ਬੁਕਿੰਗ ਰਹੇਗੀ ਸਾਰੇ ਸੂਟਾਂ ਦੀ। ਸਿਲਕ ਦੀ ਸਲਵਾਰ ਆ, ਠੀਕ ਹੈ ਜੀ।
ਤੇ ਇਹ ਹੈਗਾ ਇਹਦਾ ਦੁਪੱਟਾ। ਹਾਂਜੀ, ਨੈਕਸਟ ਹੈਗਾ ਕਰੇਪ ਦਾ ਸੂਟ ਆ, ਰੈੱਡ ਕਲਰ ਦੇ ਉੱਪਰ। ਇੱਦਾਂ ਬਹੁਤ ਸੋਹਣਾ ਪੈਚ ਹੋਇਆ ਵਾ ਸੂਟ ਤੇ, ਠੀਕ ਹੈ। ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਤਿੰਨ ਹਜ਼ਾਰ ਪ੍ਰਾਈਸ ਸੀਗਾ ਜੀ ਤੇ ਹੁਣ ਪੱਚੀ ਸੌ ਦਾ ਸੂਟ ਦਵਾਂਗੇ ਤੁਹਾਨੂੰ। ਪਿਓਰ ਸ਼ਫੋਨ ਦਾ ਦੁਪੱਟਾ ਤੇ ਬਹੁਤ ਸੋਹਣਾ ਬਾਰਡਰ ਆ ਸਾਰੀ ਦੁਪੱਟੇ ਤੇ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ ਖੋਜ ਕਲਾ ਬ੍ਰਾਂਡ ਦਾ ਸੂਟ। ਇਹ ਵੀ ਤਿੰਨ ਹਜ਼ਾਰ ਦਾ ਸੂਟ ਸੀਗਾ। ਇਹਦੇ ਨਾਲ ਹੀ ਹੈਵੀ ਹੈਗਾ ਇਹਦਾ ਦੁਪੱਟਾ। ਦੁਪੱਟਾ ਬਹੁਤ ਹੈਵੀ ਹੈ, ਗੋਟਾ ਪੱਤੀ ਦਾ ਕੰਮ ਹੈ ਤੇ ਪ੍ਰਾਈਸ ਹੈਗਾ ਪੱਚੀ ਸੌ। ਇਹਦੇ ਨਾਲ ਦੇ ਤੁਹਾਨੂੰ ਮੈਂ ਪਹਿਲਾਂ ਵੀ ਦੋ ਸੂਟ ਦਿਖਾ ਚੁੱਕੀ ਹਾਂ। ਬਹੁਤ ਸੋਹਣਾ ਬਰੋਕੇਟ ਦੇ ਉੱਪਰ ਹੈ ਜੀ ਸੂਟ, ਪਿੰਕ ਕਲਰ ਦਾ, ਤੇ ਪਲੇਨ ਸਲਵਾਰ ਹੈ ਇਹਦੀ ਪਿਓਰ ਕਾਟਨ ਦੀ ਤੇ ਜਿਹੜਾ ਇਹ ਡਿਜ਼ਾਈਨਰ ਜਿਹਾ ਦੁਪੱਟਾ, ਠੀਕ ਹੈ। ਤਿੰਨ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ ਹੁਣ। ਬਹੁਤ ਸੋਹਣਾ ਸੂਟ ਹੈ। ਇਹ ਸੈਂਟਰ ਦੇ ਵਿੱਚ ਇਹ ਵਾਲਾ ਵਰਕ ਆਏਗਾ। ਪਿਓਰ ਕਾਟਨ ਦਾ ਸੂਟ ਆ, ਪਿਓਰ ਕਾਟਨ। ਇਹ ਤਾਂ ਹਾਲੀ ਹੁਣੀ ਪਾਈ ਸੀਗੀ ਅਸੀਂ ਵੀਡੀਓ। ਵਿਦਆਊਟ ਲਾਈਨਿੰਗ ਬਣਨੇ ਵਾਲਾ ਬਹੁਤ ਪਿਆਰਾ ਸੂਟ ਆ। ਕਾਟਨ ਦੀ ਸਲਵਾਰ ਆ, ਪਿਓਰ ਮੋਡਾਲ ਦਾ ਦੁਪੱਟਾ ਜੀ ਪ੍ਰਿੰਟਡ। ਪ੍ਰਾਈਸ ਹੈਗਾ ਸੂਟ ਦਾ ਉੱਨੀ ਸੌ। ਮਸਲੀਨ ਦਾ ਸੂਟ ਆ, ਪਿਓਰ ਮਸਲੀਨ, ਠੀਕ ਹੈ। ਤੇ ਇਹਦੀ ਜਿਹੜੀ ਸਲਵਾਰ ਹੈਗੀ ਆ ਉਹ ਇਦਾਂ ਪ੍ਰਿੰਟਡ ਰਹੇਗੀ ਤੇ ਪਿਓਰ ਦਾ ਦੁਪੱਟਾ, ਪਿਓਰ ਦੇ ਦੁਪੱਟੇ ਵਾਲਾ ਅਠਾਰਾਂ ਸੌ ਦਾ ਸੂਟ ਪਏਗਾ ਤੁਹਾਨੂੰ। ਪਿਓਰ ਮਸਲੀਨ ਦਾ ਸੂਟ ਹੈ ਜੀ, ਪਿਓਰ ਮਸਲੀਨ ਦਾ ਬਹੁਤ ਸੋਹਣਾ ਵਰਕ ਹੈ ਸੂਟ ਤੇ, ਤੇ ਮਸਲੀਨ ਦਾ ਹੀ ਦੁਪੱਟਾ ਇਹਦੇ ਨਾਲ। ਪ੍ਰਾਈਸ ਹੈਗਾ ਦੋ ਹਜ਼ਾਰ ਦਾ ਸੂਟ ਸੀਗਾ, ਅਠਾਰਾਂ ਸੌ ਦਾ ਹੁਣ। ਕਰੇਪ ਦੇ ਸੂਟ ਨੇ ਹੈਂਡ ਵਰਕ ਕਰਵਾਏ ਹੋਏ। ਇੱਦਾਂ ਹੈਗਾ ਜੀ ਘੇਰਾ ਬਣਿਆ ਹੋਇਆ ਬਹੁਤ ਸੋਹਣਾ, ਠੀਕ ਹੈ। ਦੋ ਸੂਟ ਪਏ ਨੇ ਮੇਰੇ ਕੋਲ ਤੇ ਬਿਆਲੀ ਸੌ ਵਾਲਾ ਸੂਟ ਆ ਤੇ ਤੁਹਾਨੂੰ ਦਵਾਂਗੇ ਜੀ ਹੁਣ ਇਹ ਅਠੱਤੀ ਸੌ ਦਾ, ਅਠੱਤੀ ਸੌ ਦਾ ਸੂਟ ਪਏਗਾ। ਫੋਰ ਸਾਈਡ ਵਰਕ ਹੈ ਦੁਪੱਟੇ ਦੇ, ਪਿਓਰ ਕਰੇਪ ਹੈ, ਕਰੇਪ ਦਾ ਸਟੱਫ ਹੈ ਜੀ। ਕਲਰ ਦੋ, ਅਠੱਤੀ ਸੌ ਦਾ ਸੂਟ ਹੈ, ਕਲਰ ਦੋਨੋਂ ਹੀ ਬਹੁਤ ਸੋਹਣੇ ਆ।
ਬਨਾਰਸੀ ਸੂਟ ਆ ਜੀ, ਸ਼ਿਮਰ ਦੇ ਉੱਪਰ ਬਨਾਰਸੀ ਸ਼ਰਟ, ਬਹੁਤ ਸੋਹਣੀ ਬਰੋਕੇਟ ਸਟਾਈਲ ਦੇ ਵਿੱਚ, ਤੇ ਇਹ ਹੈਗਾ ਇਹਦਾ ਕੰਟਰਾਸਟ। ਇਹਦੇ ਵਿੱਚ ਸ਼ਾਈਨ ਆ ਸੂਟ ਦੇ ਵਿੱਚ, ਜਿਹੜਾ ਇਹਦਾ ਥ੍ਰੈਡ ਆ ਸੇਮ ਸਕਾਈ ਕਲਰ ਦਾ ਹੀ ਆ, ਪਰ ਇਹ ਗੋਲਡਨ ਸ਼ਾਈਨ ਕਰਕੇ ਕਲਰ ਹੋਰ ਲੱਗਦਾ। ਜਦੋਂ ਸ਼ਰਟ ਦੇ ਨੀਚੇ ਇਦਾਂ ਦੀ ਲਾਈਨਿੰਗ ਲੱਗੇਗੀ ਤਾਂ ਸੂਟ ਦੀ ਲੁੱਕ ਬਹੁਤ ਸੋਹਣੀ ਆਣੀ ਆ, ਜਾਂ ਫਿਰ ਤੁਸੀਂ ਗੋਲਡਨ ਜੀ ਇਹਦੇ ਨੀਚੇ ਸ਼ਰਟ ਲਗਾ ਲਿਓ ਤਾਂ ਇਹ ਕੰਟਰਾਸਟ ਜਿਹਾ ਸੂਟ ਬਣੇਗਾ ਬਹੁਤ ਪਿਆਰਾ। ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਏ। ਪੈਂਤੀ ਸੌ ਪ੍ਰਾਈਸ ਆ ਜੀ ਸੂਟ ਦਾ। ਬਹੁਤ ਪਿਆਰਾ ਸੂਟ ਹੈ ਕਰੇਪ ਦਾ, ਕਰੇਪ ਦੀ ਸ਼ਰਟ ਆ ਇੱਦਾਂ, ਸਾਰੇ 'ਚ ਸੀਕੁਐਂਸ ਵਰਕ ਹੋਇਆ ਹੋਇਆ, ਇਹ ਸੀਕੁਐਂਸ ਵਰਕ ਹੈ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਏਗੀ, ਪਰ ਅਸੀਂ ਤੁਹਾਨੂੰ ਬਹੁਤ ਤਰ੍ਹਾਂ ਦੀ ਕਲੈਕਸ਼ਨ ਦੇ ਰਹੇ ਹਾਂ ਜੀ। ਕਰੇਪ ਦੀ ਉਹ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਸੀਗਾ ਜੀ ਪੰਤਾਲੀ ਸੌ ਦਾ ਸੂਟ ਤੇ ਅਠੱਤੀ ਸੌ ਦਾ ਦੇ ਰਹੇ ਹਾਂ ਤੁਹਾਨੂੰ ਹੁਣ। ਪਿਓਰ ਕਰੇਪ ਦਾ ਪੰਜ ਮੀਟਰ ਆਲ ਓਵਰ ਸੂਟ, ਠੀਕ ਹੈ। ਇਹਦੇ ਨਾਲ ਹੀ ਪ੍ਰਿੰਟਡ ਸ਼ਿਫੋਨ ਦਾ ਦੁਪੱਟਾ। ਤੇਈ ਸੌ ਦਾ ਸੂਟ ਸੀਗਾ, ਦੋ ਹਜ਼ਾਰ ਦਾ ਦੇ ਰਹੇ ਹਾਂ ਜੀ। ਕਰੇਪ ਦਾ ਆਲ ਓਵਰ ਸੂਟ ਆ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ। ਮਸਲੀਨ ਦਾ ਸੂਟ ਆ, ਠੀਕ ਹੈ, ਤੇ ਨਾਲ ਪਿਓਰ ਦਾ ਦੁਪੱਟਾ ਜੀ। ਪ੍ਰਾਈਸ ਆ ਸੂਟ ਦਾ ਸਤਾਰਾਂ ਸੌ। ਬਹੁਤ ਪਿਆਰਾ ਸਟੱਫ ਹੈ ਸੂਟ ਦਾ, pure muslin all over printed suit ਆ, ਬਹੁਤ ਪਿਆਰਾ ਪ੍ਰਿੰਟ ਆ। ਇਹ ਹੈਗਾ ਇਹਦਾ ਦੁਪੱਟਾ। ਸਾਰਾ ਹੀ ਸੂਟ ਪਿਓਰ ਮਸਲੀਨ, ਮੁਡਾਲ ਮਸਲੀਨ ਹੁੰਦੀ ਆ, ਉਹ ਵਾਲਾ ਸਟੱਫ ਆ, ਤੇ ਪ੍ਰਾਈਸ ਹੈਗਾ ਦੋ ਹਜ਼ਾਰ। ਰੈੱਡ ਕਲਰ ਦਾ ਸੂਟ ਆ, ਇਹ ਫਰੰਟ 'ਚ ਵਰਕ ਰਹੇਗਾ ਸਾਰੇ 'ਚ। ਸਿਲਕ ਦੀ ਸਲਵਾਰ ਆ ਪਲੇਨ, ਤੇ ਇਹਦਾ ਟੈਬੀ ਸਿਲਕ ਦਾ ਬਹੁਤ ਪਿਆਰਾ ਜਿਹਾ ਦੁਪੱਟਾ। ਫੁੱਲ ਗਰਲਿਸ਼ ਲੁੱਕ ਦਾ ਸੂਟ ਆ ਜੀ। ਪ੍ਰਾਈਸ ਹੈਗਾ ਸੂਟ ਦਾ ਦੋ ਹਜ਼ਾਰ। ਹੈਂਡ ਵਰਕ ਦਾ ਸੂਟ ਆ, ਸਿਲਕ ਸਟੱਫ ਦੇ ਉੱਪਰ ਆ ਜੀ, ਕਾਫੀ ਹੈਵੀ ਵਰਕ ਕੀਤਾ ਹੋਇਆ ਸੂਟ ਤੇ। ਪਿਓਰ ਦਾ ਦੁਪੱਟਾ ਹੈ, ਹੈਵੀ ਦੇ ਵਿੱਚ ਇਹਦੀਆਂ ਬਾਜੂ ਆ। ਪੰਤਾਲੀ ਸੌ ਦਾ ਸੂਟ ਆ ਜੀ। ਫੁਲਕਾਰੀ ਦਾ ਸੂਟ ਆ, ਜਾਮ ਕਾਟਨ ਦਾ ਸੂਟ ਆਲ ਓਵਰ, ਤੇ ਇਹ ਹੈਗਾ ਇਹਦਾ ਘੇਰਾ ਬਣਿਆ ਹੋਇਆ, ਸਾਈਡ ਤੇ ਬਾਜੂ ਦਾ ਪੈਚ ਦਿੱਤਾ ਹੋਇਆ। ਵਿਦਆਊਟ ਦੁਪੱਟਾ ਸੂਟ ਹੈ ਜੀ ਇਹ। ਇਹ ਪਏਗਾ ਤੁਹਾਨੂੰ ਪੰਦਰਾਂ ਸੌ ਦਾ।
ਇਹ ਵਿਦਆਊਟ ਸਲਵਾਰ ਆ, ਇਹਦੇ ਨਾਲ ਸਲਵਾਰ ਨਹੀਂ ਹੈਗੀ। ਇਹ ਹੈਗੀ ਆ ਜੀ ਸ਼ਰਟ। ਤੁਹਾਡੇ ਪਾਸ ਪਿੰਕ ਕਲਰ ਦੀ ਸਲਵਾਰ ਹੈਗੀ ਆ, ਤੁਸੀਂ ਉਹਦੇ ਨਾਲ ਲਗਾ ਸਕਦੇ ਹੋ ਸੂਟ ਨੂੰ, ਜਾਂ ਫਿਰ ਅਸੀਂ ਤੁਹਾਨੂੰ ਬਣਾ ਕੇ ਦੇ ਦਾਂਗੇ। ਇਹ ਹੈਗਾ ਕਾਟਨ ਦਾ ਹੀ ਦੁਪੱਟਾ, ਪਿਓਰ ਕਾਟਨ ਦਾ ਸੂਟ ਆ ਜੀ ਇਹ, pure cotton, four side work ਦੇ ਨਾਲ। ਤੇ ਇਹਨਾਂ ਦੋਨਾਂ ਸ਼ਰਟ ਤੇ ਦੁਪੱਟੇ ਦਾ ਪ੍ਰਾਈਸ ਹੈਗਾ ਇਹ ਅਠਾਈ ਸੌ। ਇਹ ਹੈਂਡ ਵਰਕ ਕਰਵਾਇਆ ਹੋਇਆ ਸੂਟ ਆ, ਇਹਦੇ ਨਾਲ ਬਰੋਕੇਟ ਦੀ ਸਲਵਾਰ ਲਗਾਵਾਂਗੇ ਜੀ। ਸ਼ਰਟ ਪੀਸ ਆ, ਇਹ ਹੈਗਾ ਜੀ ਸ਼ਰਟ ਪੀਸ, ਪਿਓਰ ਵੈਲਵਟ ਦਾ ਸੂਟ ਆ। ਇਹ ਹੈਂਡ ਵਰਕ ਕੀਤਾ ਹੋਇਆ ਤੇ ਇਹਦੇ ਨਾਲ ਹੈ ਉਹਦਾ ਹੀ ਵੈਲਵਟ ਦਾ ਹੀ ਇਹ ਸ਼ਾਲ ਤਿਆਰ ਕੀਤਾ ਹੋਇਆ। ਤੁਸੀਂ ਇਹਦੀ ਸਲਵਾਰ ਵੀ ਬਣਾ ਸਕਦੇ ਹੋ। ਇਹ ਸ਼ਰਟ ਤੇ ਸਲਵਾਰ, ਸੌਰੀ, ਸ਼ਾਲ ਦਾ ਪ੍ਰਾਈਸ ਹੈਗਾ ਇਹ ਪਚਵੰਜਾ ਸੌ। ਯੈਲੋ ਕਲਰ ਦਾ ਪਲੇਨ ਸੂਟ ਆ, ਪਿਓਰ ਪਸ਼ਮੀਨੇ ਦਾ, ਠੀਕ ਹੈ ਜੀ। ਪ੍ਰਾਈਸ ਲੱਗੇਗਾ ਤੁਹਾਨੂੰ ਇਹਦਾ ਇੱਕ ਹਜ਼ਾਰ ਦਾ ਸੀਗਾ ਤੇ ਅੱਠ ਸੌ ਦਾ ਸੂਟ ਆ। ਮਸਲੀਨ ਦਾ ਸੂਟ ਆ, ਪਿਓਰ ਹੈ ਇਹ ਸਾਰੇ ਕੱਪੜੇ, ਤਾਂ ਹੀ ਪਿਓਰ ਕਹਿਣ ਨੂੰ ਦਿਲ ਕਰਦਾ। ਪਿਓਰ ਦਾ ਸੂਟ ਹੈ ਜੀ, ਮਸਲੀਨ ਦੇ ਉੱਪਰ ਨੈਕ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਜਿਹਾ ਪ੍ਰਿੰਟ, ਬਹੁਤ ਪਿਆਰਾ ਸ਼ਰਟ ਦਾ। ਇਹ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਸਾਹੀਵਾ ਬ੍ਰਾਂਡ ਦਾ ਸੂਟ ਆ। ਇਹ ਸੀਗਾ ਸੂਟ ਬੱਤੀ ਸੌ ਦਾ ਤੇ ਹੁਣ ਤੁਹਾਨੂੰ ਅਠਾਈ ਸੌ ਦਾ ਦੇਵਾਂਗੇ। ਇਹ ਹੈਗਾ ਜੀ ਬਰੋਕੇਟ, ਪੰਜ ਮੀਟਰ ਦੀ ਬਰੋਕੇਟ ਹੈ ਇਹ ਇੱਦਾਂ। ਇਹ ਪੰਜ ਮੀਟਰ ਦਾ ਸਟੱਫ ਮੇਰੇ ਕੋਲ ਬਰੋਕੇਟ ਦਾ ਪਿਆ ਤੇ ਤੁਸੀਂ ਇਹਦੀ ਸ਼ਰਟਾਂ ਬਣਾ ਸਕਦੇ ਹੋ ਜਾਂ ਫਿਰ ਪੂਰਾ ਆਲ ਓਵਰ ਸੂਟ। ਤਾਂ ਖੈਰ ਬਰੋਕੇਟ ਦਾ ਨਹੀਂ ਸੋਹਣਾ ਲੱਗਦਾ, ਮੈਂ ਪਰਸਨਲੀ ਦੱਸਦੀ ਹਾਂ ਤੁਹਾਨੂੰ। ਤੇ ਜਾਂ ਫਿਰ ਤੁਸੀਂ ਇਹਦੀ ਪੈਂਟਾਂ ਬਣਾ ਸਕਦੇ ਹੋ, ਪੈਂਟ ਨਾਲ ਹਲੇ ਫਿਰ ਵੀ ਸੋਹਣਾ ਲੱਗਦਾ ਸੂਟ। ਇਹ ਪਹਿਲਾਂ ਮਤਲਬ ਬਾਰਾਂ ਸੌ ਰੁਪਏ ਪਰ ਮੀਟਰ ਸੀਗਾ ਤੇ ਹੁਣ ਅਸੀਂ ਅੱਠ ਸੌ ਰੁਪਏ ਪਰ ਮੀਟਰ ਦੇ ਅਕੋਰਡਿੰਗ ਇਹ ਵਾਲਾ ਜਿਹੜਾ ਸਟੱਫ ਆ ਉਹ ਸੇਲ ਕਰਾਂਗੇ। ਇੱਕ ਸੂਟ ਹੈਗਾ ਜੀ ਇਹ ਹੈਂਡ ਵਰਕ ਦੇ ਉੱਪਰ ਔਰਗੈਂਜ਼ਾ ਤੇ ਆ, ਇਹ ਵੀ ਖੁਦ ਹੀ ਕਰਵਾਇਆ ਹੋਇਆ, ਬਹੁਤ ਸੋਹਣਾ ਸੂਟ ਹੈ। ਨੈਕ ਦੇ ਉੱਪਰ ਵਰਕ ਆ ਤੇ ਸਾਰੇ ਚ ਬੂਟੀ ਰਹੋਗੇ, ਕਲਰ ਵੀ ਬਹੁਤ ਪਿਆਰਾ ਹੈ। ਇਹ ਹੈਗੀ ਹੈ ਸਲਵਾਰ ਇਹਦੀ ਤੇ ਇਹ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣਾ ਸੂਟ ਆ। ਪ੍ਰਾਈਸ ਹੈਗਾ ਜੀ ਇਸ ਸੂਟ ਦਾ ਹੁਣ ਅਠੱਤੀ ਸੌ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਤੇ ਤੁਸੀਂ ਵੀ ਜਲਦੀ ਜਲਦੀ ਫਾਇਦਾ ਚੁੱਕ ਸਕਦੇ ਹੋ ਇਹਨਾਂ ਘੱਟ ਰੇਂਜ ਵਾਲੇ ਸੂਟਾਂ ਦਾ। ਵੀਡੀਓ ਦੇਖਣ ਲਈ thank you so much.